ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Gurpreet VLOGS ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਲੱਗੇ ਸੀਗੇ ਬਲੌਗ ਸ਼ੁਰੂ ਕਰਨ ਅੱਜ। ਤੇ ਅੱਜ ਗੁਰਦੁਆਰਾ ਸਾਹਿਬ ਹਰੇਕ ਐਤਵਾਰ ਨੂੰ ਕੀਰਤਨ ਦਰਬਾਰ ਹੁੰਦਾ ਵਾ, ਹਰੇਕ ਸੰਡੇ। ਤੇ ਹੁਣ ਆਪਾਂ ਚੱਲੇ ਸੀਗੇ ਰਾੜਾ ਸਾਹਿਬ ਮੱਥਾ ਟੇਕਣ, ਐਤਵਾਰ ਅੱਜ, ਤੇ ਸੰਗਰਾਂਦ ਨੂੰ ਵੀ ਜਾਣਾ ਵਾ ਉੱਥੇ ਮੱਥਾ ਟੇਕਣ, ਨਾਲੇ ਸੇਵਾ ਕਰਾਂਗੇ। ਤੇ ਤੁਹਾਨੂੰ ਹੁਣ ਰਾੜਾ ਸਾਹਿਬ ਪਹੁੰਚ ਕੇ ਮਿਲਦੇ ਆ। ਠੀਕ ਹੈ ਜੀ। ਚਲੋ, ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਆਪਣਾ ਬਲੌਗ ਹੁਣ ਹਫ਼ਤੇ ਬਾਅਦ ਪਾਇਆ ਕਰਾਂਗੇ, ਕਿਉਂ ਰੋਜ਼ ਵੀ ਤੁਹਾਨੂੰ ਇੱਕੋ ਹੀ ਚੀਜ਼ ਦਿਖਾਈ ਜਾਵਾਂਗੇ, ਫਿਰ ਤੁਸੀਂ ਵੀ ਬੋਰ ਹੋਵੋਗੇ ਵੀ ਇੱਕੋ ਹੀ ਚੀਜ਼ ਦਿਖਾਈ ਜਾਂਦਾ ਵਾ। ਠੀਕ ਆ ਨਾ? ਰੋਜ਼ ਸੈਰ ਕਰ ਲਈ, ਆਹ ਗੱਲ ਆ, ਉਹ ਗੱਲ ਨਹੀਂ। ਹੁਣ ਨਵੀਂ ਨਵੀਂ ਲੋਕੇਸ਼ਨਾਂ ਦਾ ਪਾਵਾਂਗੇ, ਨਾਲੇ ਤੁਹਾਨੂੰ ਵੀ ਵਧੀਆ ਲੱਗੂਗਾ। ਤੇ ਸ਼ਾਇਦ ਆਪਾਂ ਅਗਲੇ ਮਹੀਨੇ ਅਨੰਦਪੁਰ ਸਾਹਿਬ ਜਾਈਏ, ਉੱਥੇ ਦਾ ਵੀ ਵਲੌਗ ਪਾਵਾਂਗੇ, ਤੁਹਾਨੂੰ ਦਿਖਾਵਾਂਗੇ। ਚਲੋ ਠੀਕ ਆ ਜੀ, ਆਪਾਂ ਮਿਲਦੇ ਹਾਂ ਤੁਹਾਨੂੰ। ਲਓ ਜੀ, ਆਪਾਂ ਪਹੁੰਚ ਗਏ ਰੌਲ ਦੇ ਪੁਲ ਤੇ। ਆਹ ਦੇਖੋ ਨਹਿਰ ਸਾਡੀ। ਉੱਥੇ ਪਾਣੀ ਸਾਫ਼ ਹੁੰਦਾ ਨਾ ਸਰਹੰਦ ਵਾਲੀ ਚ ਬਾਈ, ਇੱਥੇ ਆ ਕੇ ਦੇਖ ਲੈ ਮਿੱਟੀ ਰੰਗਾ ਹੋਇਆ ਪਿਆ ਉਰੇ ਹੈ।
ਹਾਂ,
ਆਹ ਦੇਖੋ ਜੀ ਦਰਖਤ ਹੀ ਦਰਖਤ ਆ, ਪੁਰਾਣੀਆਂ ਕੰਧਾਂ।
ਬਾਰਿਸ਼ਾਂ ਪੈਂਦੀਆਂ ਨੇ ਪਾਣੀ।
ਲਓ ਜੀ, ਆਹ ਗ੍ਰਿਡ ਆ ਗਿਆ ਜਿੱਥੇ ਬਿਜਲੀ ਬਿਜਲੀ ਬਣਦੀ ਆ। ਬਾਈ, ਇੱਥੇ ਬਿਜਲੀ ਬਣਦੀ ਆ ਨਾ?
ਬਿਲਕੁਲ ਜੀ ਬਿਲਕੁਲ, ਰੌਲ ਦਾ ਪੁਲ ਆ ਜੀ।
ਇਹ ਰੌਲ ਦਾ ਪੁਲ ਆ, ਇੱਥੇ ਬਣਦੀ ਆ ਬਿਜਲੀ।
ਇਹ ਹੈਗਾ ਜੀ ਤੁਹਾਡਾ ਗ੍ਰਿਡ ਵੱਡਾ,
ਗ੍ਰਿਡ ਆ ਜੀ ਸਭ ਤੋਂ ਵੱਡਾ। ਆਹ ਦੇਖੋ ਮੈਂ ਕਿੰਨੀਆਂ ਨਹਿਰਾਂ ਪਾੜਦੀਆਂ ਨੇ ਉਰੇ
ਡਬਲ ਨਾਲੇ ਬਾਈ, ਚਾਰ ਪੰਜ ਪਾੜਦੀਆਂ ਨੇ
ਇੱਥੋਂ ਚਾਰ ਪੰਜ ਨਹਿਰਾਂ ਪਾੜ ਜਾਂਦੀਆਂ ਨੇ। ਇੱਕ ਆਹ ਲੰਘ ਗਈ ਜੀ, ਇੱਕ ਆਹ ਲੰਘ ਗਈ, ਇੱਕ ਉਹ ਪਰੇ ਨੂੰ ਚਲੀ ਗਈ, ਇੱਕ ਇੱਧਰ ਨੂੰ ਆ। ਲਓ ਜੀ, ਆ ਪੁਰਾਣੇ ਪੁਲ ਬਣੇ ਹੋਏ ਨੇ ਅੰਗਰੇਜ਼ਾਂ ਵੇਲੇ ਦੇ। ਆਹ ਲਓ ਜੀ, ਆਪਾਂ ਨਹਿਰੋਂ ਨਹਿਰ ਜਾਣਾ ਹੁਣ ਸਿੱਧਾ ਰਾੜਾ ਸਾਹਿਬ।
ਜਿਨ੍ਹਾਂ ਦੀ ਮਨਿਆਦ ਸੌ ਸਾਲ ਤੋਂ ਉੱਤੇ ਹੋ ਗਈ ਜੀ।
ਸੌ ਸਾਲ ਤੋਂ ਵੀ ਵੱਧ ਹੋ ਗਈ ਇਹਨਾਂ ਦੀ ਬੁਨਿਆਦ ਪੁਲਾਂ ਦੀ। ਆਹ ਪੁਲ ਹੁਣ ਬਣਿਆ ਹਨਾ ਬਾਈ?
ਹਾਂ,
ਇਹ ਹੁਣ ਬਣਿਆ ਜਦੋਂ ਗ੍ਰਿਡ ਬਣਿਆ ਵਾ। ਆਹੋ ਜੀ,
ਆਹ ਗੁਰਦੁਆਰਾ ਸਾਹਿਬ ਵੀ ਹੈ ਨਾਲ, ਇਹਨੇ ਆਉਣਾ ਹੋਵੇ ਦਰਸ਼ਨ ਕਰ ਸਕਦਾ।
ਆ ਨਾਲ ਹੀ ਗੁਰਦੁਆਰਾ ਸਾਹਿਬ ਆ, ਦਰਸ਼ਨ ਕਰ ਸਕਦੇ ਹੋ ਤੁਸੀਂ। ਆਹ ਗੁਰਦੁਆਰਾ ਸਾਹਿਬ ਆ ਰਾੜਾ ਸਾਹਿਬ।
ਉਹ ਲੰਗਰ ਸਾਹਿਬ,
ਲਓ ਜੀ,
ਠੰਡੀ ਹਵਾ ਦਾ ਆਨੰਦ ਮਾਣ ਰਹੇ ਨੇ।
ਪੂਰੇ ਠੰਡੀ ਹਵਾ ਲੱਗਦੀ ਆ ਨਹਿਰੋਂ ਨਹਿਰ। ਆ ਨਾਲ ਹੀ ਮੈਨ ਪਲੱਸ ਹਸਪਤਾਲ ਆ, ਜਿਹੜੇ ਦਿਮਾਗੀ ਪਰੇਸ਼ਾਨ ਰਹਿੰਦੇ ਨੇ ਉਰੇ। ਲਓ ਜੀ, ਠੰਡੀ ਠੰਡੀ ਹਵਾ, ਦਰਖਤ ਹੀ ਦਰਖਤ ਨਹਿਰ ਦੇ ਚਾਰੇ ਪਾਸੇ। ਦੇਖੋ ਇੱਥੇ ਵੀ ਕਿਸੇ ਦਾ ਬੱਸ ਨਹੀਂ ਚੱਲਦਾ ਹੈਗਾ। ਬਾਈ ਆਪਾਂ ਆਏ ਸੀਗੇ ਰਾੜਾ ਸਾਹਿਬ ਮੱਥਾ ਟੇਕਣ, ਤੇ ਆਪਾਂ ਹੁਣ ਮੱਥਾ ਲਿਆ ਟੇਕ ਤੇ ਆਪਾਂ ਚੱਲੇ ਆ ਘਰ ਨੂੰ। ਹੁਣ ਘਰੇ ਜਾ ਕੇ ਭਰਾ ਆ ਗਿਆ ਆਪਣਾ ਮੋਟਰਸਾਈਕਲ ਲੈਣ, ਜੱਸੀ ਵੀਰਾ ਉਹ ਤੇ ਆਉਂਦਾ, ਰੁਮਾਲ ਬੰਨਿਆ ਸਿਰ ਤੇ, ਤੇ ਉਹ ਬਹਿ ਗਿਆ। ਉਹ ਭਰਾ ਆ ਗਿਆ ਮੋਟਰਸਾਈਕਲ ਲੈਣ। ਤੇ ਹੁਣ ਆਪਾਂ ਚੱਲੇ ਆ, ਇੱਥੇ ਬੂਟਿਆਂ ਦੀ ਸੇਵਾ ਚੱਲਦੀ ਆ, ਸੰਗਤ ਬੂਟੇ ਲੈ ਲੈ ਕੇ ਅੰਦਰ ਮੱਥਾ ਟੇਕਣ ਜਾਂਦੀ ਆ। ਆਹ ਰਾੜਾ ਸਾਹਿਬ ਦਾ ਆ ਬਾਜ਼ਾਰ ਆ ਗੁਰਦੁਆਰੇ ਦੇ ਸਾਹਮਣੇ, ਰੌਣਕ ਮੇਲਾ ਪੂਰਾ ਲੱਗਿਆ ਆ। ਉਹ ਆਪਣਾ ਬੰਦਾ ਆ ਰਿਹਾ। ਲੋ ਵੀ ਨਹਿਰ ਦੇ ਵਿੱਚ ਰਹਿੰਦੀਆਂ ਨੇ ਬੱਤਕਾਂ ਉਰੇ, ਇਹ ਉਰੇ ਹੀ ਰਹਿੰਦੀਆਂ ਨੇ। ਉਹ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ।
ਫਲਾਈ ਸਾਹਿਬ ਵੀ ਦੇਖ ਸਕਦੇ ਹੋ ਤੁਸੀਂ ਇਹਨਾਂ ਨੂੰ ਕਲੀਅਰ ਘੈਂਟ।
ਹੂੰ ਵਾਹਿਗੁਰੂ, ਦੇਖੋ ਕਿੰਨੀਆਂ ਪਿਆਰੀਆਂ ਲੱਗਦੀਆਂ ਨੇ। ਦੇਖੋ ਉਹ ਨਿਕਲ ਆਈਆਂ ਬਾਹਰ ਨਹਾ ਕੇ, ਹੁਣ ਬਾਹਰ ਆ ਗਈਆਂ। ਇੱਥੇ ਹੀ ਰਹਿੰਦੀਆਂ ਨੇ ਚੌਵੀ ਘੰਟੇ ਇਹ। ਦੇਖੋ ਕਿਵੇਂ ਆਉਂਦੀਆਂ ਨੇ ਬਾਹਰ। ਆ ਸੱਜੂ
ਸਤਿ ਸ੍ਰੀ ਅਕਾਲ।
ਬਾਬਾ ਸੱਜੂ। ਲੋ ਜੀ, ਛੋਟਾ ਭਰਾ ਤੇ ਮਾਮਾ ਆ ਗਏ ਬਾਹਰੋਂ। ਕਿਵੇਂ ਆ? ਕੀ ਕਹਿਣਾ ਚਾਹ ਰਹੇ ਹੋ ਤੁਸੀਂ ਉਧਰਲੇ ਤੇ ਇੱਧਰਲੇ ਪਾਸੇ?
ਵਧੀਆ ਇੱਧਰ।
ਇੱਧਰ ਰਾਜਾ ਨੂੰ, ਉਧਰ ਰਾਜਾ ਨਹੀਂ।
ਹਾਂ।
ਉਧਰ ਕੀ ਆ? ਉਧਰ ਜੇਲ੍ਹ ਆ, ਉਧਰ ਮਿੱਠੀ ਜੇਲ੍ਹ ਆ ਹਨਾ, ਮਿੱਠੀਆਂ ਜੇਲ੍ਹਾਂ ਨੇ ਉਧਰ ਤਾਂ।
ਸ਼ਾਂਤੀ ਆ, ਸ਼ਾਂਤੀ ਆ। ਹਾਂ। ਕਿੱਡੇ ਲੰਬੇ। ਦੂਜਾ ਕਿੱਥੇ ਆ? ਦੂਜਾ ਮੁਰਗਾ।
ਆ ਬੈਠਾ ਇੱਕ
ਇੱਕ ਇਹਦੇ ਨਾਲ ਦਾ ਇੱਕ ਹੋਰ ਆ।
ਇੱਥੇ ਹੀ ਫਿਰਦਾ ਹੋਊ ਕਿਤੇ ਧੱਕੇ ਖਾਂਦਾ।
ਉਹ ਆਖਦਾ।
ਉਹ ਹਿਲਦਾ।
ਹੂੰ।
ਉਹੀ ਆ ਉਹ।
ਕਿੱਥੇ ਆ?
ਇੱਥੇ ਆ, ਉਹੀ ਆ। ਉਹ ਤੇ ਖੜੀ ਪੂੰਛ ਵਾਲਾ ਵਾ।
ਹੂੰ। ਹੋਰ ਫਿਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਿੱਡੇ ਕਿੱਡੇ।
ਇੱਧਰ ਨੂੰ ਕਰੋ ਬੂਥਾ।
ਇੰਡੀਆ ਵਧੀਆ।
ਉੱਚੀ ਬੋਲ।
ਕੈਨੇਡਾ ਵਧੀਆ, ਉੱਥੇ ਸ਼ਾਂਤੀ ਆ ਥੋੜੀ।
ਇੱਥੇ?
ਇੱਥੇ ਹੈ।
ਹੈ ਵਾਪਸ ਕਾਹਤੇ ਆਇਆ ਬਾਈ ਤੂੰ ਕੈਨੇਡਾ ਤੋਂ, ਪਹਿਲਾਂ ਇਹ ਦੱਸ।
ਜੀ ਨਹੀਂ ਜੀ ਨਹੀਂ।
ਹੈਂ? ਇਹ ਸਾਲਾ ਜੀ ਨੇ ਮਾਰ ਲਿਆ, ਜੀ ਨਹੀਂ ਲੱਗਦਾ ਬੰਦਿਆਂ ਦਾ ਉੱਥੇ। ਹੋਰ ਫਿਰ ਕੋਈ ਗੱਲਬਾਤ ਸੁਣਾਉਣੀ ਹੋਵੇ? ਇੱਧਰ ਆ, ਆ ਜਾ, ਤੈਨੂੰ ਗਾਂ ਨੂੰ ਮਿਲਾ ਕੇ ਲੈ ਆਵਾਂ, ਆ ਜਾ। ਮੇਰੇ ਬਲੌਗ ਬਣਦਾ ਅੱਜ ਕੱਲ। ਤੂੰ ਗੱਲ ਸੁਣਾਇਆ, ਤੂੰ ਕੈਨੇਡਾ ਤੋਂ ਵਾਪਸ ਕਿਉਂ ਆਇਆ? ਮੈਨੂੰ ਜਵਾਬ ਦੇ ਗੱਲ ਦਾ। ਪੂਰੀ ਇੰਡੀਆ 'ਚ ਜਾਣੀ ਤੇਰੀ ਵੀਡੀਓ, ਜਲਦੀ ਬੋਲ ਕਰ। ਹੈਂ ਬਾਈ, ਤੂੰ ਵਾਪਸ ਕਿਉਂ ਆਇਆ ਉੱਥੋਂ?
ਜੀ ਨਹੀਂ ਲੱਗਿਆ।
ਜੀ ਨਹੀਂ ਲੱਗਿਆ ਤੇਰਾ? ਆ ਰਾਜਾ ਦੂਰੇ ਹੈ ਨਾ ਪੰਜਾਬ 'ਚ। ਵਾਹ ਵਾਹ, ਠੀਕ ਆ। ਮਿਲ ਲੈ ਇਹਨੂੰ। ਉਹ ਵੀ ਮੁੰਡਾ ਗਾਈਆਂ ਨੂੰ ਮਿਲਦਾ ਹੋਇਆ ਆ ਕੇ ਕੈਨੇਡਾ ਤੋਂ ਵਾਪਸ, ਕਹਿੰਦਾ ਮੇਰਾ ਜੀ ਨਹੀਂ ਲੱਗਿਆ ਕੈਨੇਡਾ 'ਚ, ਕਹਿੰਦਾ ਪੰਜਾਬ ਪੰਜਾਬ ਹੀ ਆ ਤੇ ਪਿੰਡ ਪਿੰਡ ਹੀ ਆ। ਚਲੋ ਜੀ, ਠੀਕ ਆ, ਉਹਨੂੰ ਮਿਲਦੇ ਆ। ਆਏ ਹਾਏ ਆਏ ਹਾਏ, ਤੇਰੇ ਕੋਲ ਹੀ ਆਊ ਬਾਰ ਬਾਰ। ਮੇਲਾ ਉਹਨੂੰ ਚੱਜ ਨਾਲ ਆ ਪੁੱਤ, ਆਓ ਮੇਲਾ ਉਹਨੂੰ। ਆ ਤੇਰਾ ਆੜੀ ਆ ਗਿਆ, ਤੇਰਾ ਜੁੱਟ ਆ ਗਿਆ। ਹਾਂ ਹੂੰ ਕਾਇਮ ਕਰਤਾ ਅਸੀਂ। ਮੇਲਾ ਮੇਲਾ।